ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ।
ਗੁਰਦੁਆਰਾ ਬੀਬੀ ਸਾਹਿਬ ਕੋਹਾਲਾ ਦੇ ਵੱਲੋਂ ਇੱਕ ਵੱਡਾ ਤੇ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਇਹ ਬੱਚੇ ਪ੍ਰੀਖਿਆ ਦੇਣ ਦੇ ਲਈ ਪਹੁੰਚੇ ਨੇ। ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਧਾਰਮਿਕ ਪ੍ਰੀਖਿਆ ਇੱਥੇ ਕਰਵਾਈ ਜਾ ਰਹੀ ਹੈ, ਜਿੱਥੇ ਕਿ ਸਿੱਖ ਧਰਮ ਦੇ ਨਾਲ ਜੁੜੇ ਸਵਾਲ ਇਹਨਾਂ ਬੱਚਿਆਂ ਤੋਂ ਪੁੱਛੇ ਜਾ ਰਹੇ ਨੇ ਤੇ ਬੱਚੇ ਇੱਥੇ ਉਹਨਾਂ ਸਵਾਲਾਂ ਦਾ ਜਵਾਬ ਦੇ ਰਹੇ ਨੇ। ਪ੍ਰੀਖਿਆ ਦੇ ਵਿੱਚ ਹਰ ਉਮਰ ਦੇ ਬੱਚੇ ਇੱਥੇ ਪ੍ਰੀਖਿਆ ਦੇ ਵਿੱਚ ਭਾਗ ਲੈਣ ਦੇ ਲਈ ਪਹੁੰਚੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੀ ਪ੍ਰੀਖਿਆ ਚੱਲ ਰਹੀ ਹੈ। ਸਿੱਖ ਧਰਮ ਦੇ ਨਾਲ ਜੁੜੇ ਹੋਏ ਸਵਾਲ ਉਹਨਾਂ ਤੋਂ ਪੁੱਛੇ ਜਾ ਰਹੇ ਨੇ ਤੇ ਬੱਚੇ ਉਹਨਾਂ ਸਵਾਲਾਂ ਦਾ ਜਵਾਬ ਦੇ ਰਹੇ ਨੇ। ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਇਹ ਧਾਰਮਿਕ ਪ੍ਰੀਖਿਆ ਜੋ ਉਹ ਅੱਜ ਪਿੰਡ ਕੋਹਾਲਾ ਦੇ ਵਿੱਚ ਕਰਵਾਈ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ RPD 24 ਦੇ ਨਾਲ ਤੇ ਮੈਂ ਹਾਂ ਨੇਹਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੋਹਾਲਾ, ਜਿੱਥੇ ਕਿ ਗੁਰਦੁਆਰਾ ਬੀਬੀ ਸਾਹਿਬ ਜੀ ਵਿਖੇ ਬੱਚਿਆਂ ਦੀਆਂ ਪ੍ਰੀਖਿਆਵਾਂ ਲਈਆਂ ਜਾ ਰਹੀਆਂ ਨੇ। ਇਹ ਜੋ ਪ੍ਰੀਖਿਆ ਹੈ, ਇਹ ਸਧਾਰਨ ਨਹੀਂ ਹੈ, ਬਲਕਿ ਇਹ ਧਾਰਮਿਕ ਪ੍ਰੀਖਿਆ ਹੈ। ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ, ਗੁਰੂ ਦੀ ਬਾਣੀ ਉਹਨਾਂ ਨੂੰ ਸਿਖਾਈ ਜਾ ਰਹੀ ਹੈ ਤੇ ਅੱਜ ਉਹਨਾਂ ਹੀ ਬੱਚਿਆਂ ਦੀ ਪ੍ਰੀਖਿਆ ਇੱਥੇ ਲਈ ਜਾ ਰਹੀ ਹੈ। ਹਰ ਉਮਰ ਦੇ ਬੱਚੇ ਇੱਥੇ ਪਹੁੰਚ ਰਹੇ ਨੇ, ਪ੍ਰੀਖਿਆ ਦੇ ਰਹੇ ਨੇ ਤੇ ਉਹਨਾਂ ਬੱਚਿਆਂ ਦੇ ਨਾਲ ਵੀ ਹੁਣ ਅਸੀਂ ਗੱਲਬਾਤ ਕਰਾਂਗੇ ਤੇ ਇਸ ਤੋਂ ਇਲਾਵਾ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਮੈਂਬਰਸ ਦੇ ਨਾਲ ਵੀ ਗੱਲ ਕਰਾਂਗੇ ਤੇ ਜਿਹੜੀ ਸੰਸਥਾ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਆਓ ਅੰਦਰ ਚੱਲਦੇ ਹਾਂ ਤੇ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ ਇਸ ਪ੍ਰੀਖਿਆ ਬਾਰੇ ਜਾਣ। ਪ੍ਰੀਖਿਆ ਦੇਣ ਦੇ ਲਈ ਇੱਥੇ ਜੋ ਬੱਚੇ ਪਹੁੰਚੇ ਨੇ, ਉਹ ਮੇਰੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਸਿੱਖ ਇਤਿਹਾਸ ਦੇ ਵਿੱਚ ਰੁਚੀ ਕਿਵੇਂ ਪਈ ਹੈ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਮੇਰਾ ਨਾਮ ਖੁਸ਼ੀ ਵਰਮਾ ਹੈ।
ਖੁਸ਼ੀ ਵਰਮਾ, ਤੁਸੀਂ ਹਿੰਦੂ ਪਰਿਵਾਰ ਤੋਂ?
ਹਾਂਜੀ।
ਤੇ ਤੁਹਾਡਾ ਫਿਰ ਸਿੱਖੀ ਵੱਲ ਕਿਵੇਂ ਧਿਆਨ ਕੇਂਦਰਿਤ ਹੋਇਆ?
ਮੈਂ ਸ਼ੁਰੂ ਤੋਂ ਹੀ ਸਿੱਖ ਇਤਿਹਾਸ ਨਾਲ ਬੜੀ ਪ੍ਰਭਾਵਿਤ ਸਾਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਅਸੀਂ ਸ਼ੁਰੂ ਤੋਂ ਹੀ ਗੁਰਦੁਆਰਾ ਸਾਹਿਬ 'ਤੇ ਜਾਂਦੇ ਹਾਂ, ਉੱਥੇ ਸੇਵਾਦਾਰ ਜਿਹੜੇ ਬਾਬਾ ਜੀ ਹਨ, ਉਹਨਾਂ ਨੇ ਸਾਨੂੰ ਪਾਠ ਵੱਲ ਮੇਰਾ ਧਿਆਨ ਹੈ। ਅਸੀਂ ਅਕਾਲ ਅਕੈਡਮੀ ਮੰਡੇਰ ਦਾ ਸਕੂਲ ਪੜ੍ਹਦੇ ਹਾਂ, ਉੱਥੇ ਵੀ ਸਾਨੂੰ ਪਾਠ ਕਰਵਾਇਆ ਜਾਂਦਾ ਹੈ। ਇਸ ਵੱਲੋਂ ਮੇਰੀ ਸਿੱਖ ਰੁਚੀ ਉੱਭਰੀ।
ਤੇ ਤੁਸੀਂ ਜਿਵੇਂ ਅੱਜ ਪ੍ਰੀਖਿਆ ਦੇਣ ਲਈ ਆਏ ਹੋ, ਪਹਿਲੀ ਵਾਰ ਆਏ ਹੋ ਕਿ ਇਸ ਤੋਂ ਪਹਿਲਾਂ ਵੀ ਪ੍ਰੀਖਿਆ ਦਿੱਤੀ ਹੈ?
ਇਸ ਤੋਂ ਪਹਿਲਾਂ ਵੀ ਦਿੱਤੀ ਹੈ।
ਠੀਕ ਹੈ, ਤੇ ਪਿਛਲੇ ਸਾਲ ਵੀ ਆਏ ਸੀ ਇੱਥੇ?
ਨਹੀਂ, ਪਿਛਲੇ ਸਾਲ ਨਹੀਂ ਆਏ ਸੀ।
ਠੀਕ ਹੈ, ਤੇ ਜਿਵੇਂ ਤੁਸੀਂ ਕਿਹਾ ਕਿ ਤੁਹਾਡਾ ਸਿੱਖ ਇਤਿਹਾਸ ਵੱਲ ਧਿਆਨ ਕਾਫੀ ਜ਼ਿਆਦਾ ਕੇਂਦਰਿਤ ਹੋਣ ਲੱਗਾ ਸੀ ਤੇ ਤੁਹਾਡੇ ਪਰਿਵਾਰ ਨੇ ਫਿਰ ਇਸ ਦੇ ਵਿੱਚ ਤੁਹਾਡਾ ਸਾਥ ਦਿੱਤਾ?
ਹਾਂਜੀ, ਉਹਨਾਂ ਨੇ ਮੇਰੇ ਨਾਲ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਉਹਨਾਂ ਨੇ ਜੋ ਮੈਨੂੰ ਫੈਸਿਲਿਟੀਜ਼ ਚਾਹੀਦੀਆਂ ਸੀ, ਜਿੱਦਾਂ ਮੈਨੂੰ ਦੁਮਾਲਾ ਵਗੈਰਾ ਸਿਖਾਉਣਾ ਸੀਗਾ, ਉਹ ਮੈਨੂੰ ਸਾਰਾ ਕੁਛ ਉਹਨਾਂ ਨੇ ਸਿਖਾਇਆ, ਫੈਸਿਲਿਟੀਜ਼ ਸਾਰੀ।
ਠੀਕ ਹੈ। ਵੈਸੇ ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੈਂ 8th class ਵਿੱਚ ਪੜ੍ਹਦੀ ਹਾਂ।
ਠੀਕ ਹੈ। ਤੇ ਤੁਹਾਡਾ ਹੁਣ ਜਿਵੇਂ ਇੱਥੇ ਤੁਸੀਂ ਆਪਣੀ ਪ੍ਰੀਖਿਆ ਦੇਣ ਦੇ ਲਈ ਆਏ ਹੋ ਤੇ ਪ੍ਰੀਖਿਆ ਦੇ ਵਿੱਚ ਜਿਵੇਂ ਦੇ ਸਵਾਲ ਪੁੱਛੇ ਜਾ ਰਹੇ ਨੇ, ਫਿਰ ਚੰਗੀ ਤਰ੍ਹਾਂ ਜਵਾਬ ਆ ਰਹੇ ਆ ਉਹਨਾਂ ਦੇ?
ਹਾਂਜੀ।
ਠੀਕ ਹੈ, ਧੰਨਵਾਦ ਤੁਹਾਡਾ। ਹੋਰ ਵੀ ਇੱਥੇ ਜੋ ਵਿਦਿਆਰਥੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਤੁਸੀਂ ਇੱਥੇ ਪਹਿਲੀ ਵਾਰ ਆਏ ਹੋ ਪ੍ਰੀਖਿਆ ਦੇਣ?
ਨਹੀਂ, ਮੈਂ ਪਹਿਲਾਂ ਵੀ ਪ੍ਰੀਖਿਆ ਦੇ ਚੁੱਕੀ ਹਾਂ।
ਠੀਕ ਹੈ, ਤੁਸੀਂ ਵੀ ਪੜ੍ਹਦੇ ਹੋ?
ਨਹੀਂ, ਮੈਂ ਪੜ੍ਹ ਚੁੱਕੀ ਹਾਂ।
ਪੜ੍ਹਾਈ ਹੋ ਗਈ ਹੈ?
ਹਾਂਜੀ।
ਤੇ ਤੁਹਾਡਾ ਇਸ ਪਾਸੇ ਕਿਵੇਂ ਧਿਆਨ ਕੇਂਦਰਿਤ ਹੋਇਆ ਹੈ?
ਅਸੀਂ ਮਤਲਬ ਸਿੱਖ ਪਰਿਵਾਰ ਤੋਂ ਸੰਬੰਧਿਤ ਹਾਂ। ਸਾਡਾ ਸਾਰਾ ਪਰਿਵਾਰ ਜਿਹੜਾ ਉਹ ਅੰਮ੍ਰਿਤਧਾਰੀ ਹੈ। ਸੋ ਪਹਿਲਾਂ ਤੋਂ ਹੀ ਸਾਡਾ ਰੁਝਾਨ ਜਿਹੜਾ ਸਿੱਖੀ ਵੱਲ ਜ਼ਿਆਦਾ ਸੀਗਾ।
ਠੀਕ ਹੈ।
ਹਾਂਜੀ।
ਤੇ ਹੁਣ ਤੁਹਾਡੀ ਪ੍ਰੀਖਿਆ ਹੋ ਗਈ ਹੈ ਕਿ ਹਾਲੇ ਦੇਣੀ ਹੈ?
ਨਹੀਂ, ਹਜੇ ਹੋਣੀ ਹੈ।
ਠੀਕ ਹੈ, ਤੇ ਸਵਾਲਾਂ ਦੇ ਜਵਾਬ ਪੂਰੇ ਤਿਆਰ ਕਰਕੇ ਆਏ ਹੋ?
ਹਾਂਜੀ, ਆਪਣੇ ਵੱਲੋਂ ਤਾਂ ਤਿਆਰ ਕੀਤੇ ਨੇ, ਪਰ ਬਾਕੀ ਪ੍ਰੀਖਿਆ ਵਾਲੇ 'ਤੇ ਆ ਕਿ ਕਿੱਦਾਂ ਦੇ ਕੁਐਸਚਨ ਆਉਂਦੇ ਨੇ, ਫਿਰ ਉਹਦੇ ਅਨੁਸਾਰ ਆਨਸਰ ਦੇਵਾਂਗੇ।
ਇਸ ਤੋਂ ਪਹਿਲਾਂ ਕਿੰਨੀ ਵਾਰ ਪ੍ਰੀਖਿਆ ਦੇ ਚੁੱਕੇ ਹੋ?
ਇੱਕ ਵਾਰ ਦੇ ਚੁੱਕੀ ਅੱਗੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਗੱਲਬਾਤ ਅਸੀਂ ਕੀਤੀ ਹੈ ਇੱਥੇ ਤੇ ਕਿਸ ਤਰੀਕੇ ਸਿੱਖੀ ਦੇ ਵੱਲ ਇਹਨਾਂ ਬੱਚੀਆਂ ਦਾ ਧਿਆਨ ਕੇਂਦਰਿਤ ਹੋਇਆ, ਉਹਨਾਂ ਨੇ ਦੱਸਿਆ। ਇੱਕ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ ਬੱਚੀ, ਜਿਸ ਨੂੰ ਕਿ ਗੁਰੂ ਘਰ ਦੇ ਵਿੱਚ ਜਾ ਕੇ ਸਿੱਖ ਇਤਿਹਾਸ ਦੇ ਬਾਰੇ ਪਤਾ ਲੱਗਾ ਤੇ ਉਹ ਸਿੱਖ ਇਤਿਹਾਸ ਨੂੰ ਜਾਣਨਾ ਚਾਹੁੰਦੀ ਹੈ ਤੇ ਉਸ ਸੰਬੰਧਿਤ ਹੀ ਉਸ ਦੇ ਵੱਲੋਂ ਜਿਹੜਾ ਅੱਜ ਪ੍ਰੀਖਿਆ ਦੇਣ ਦੇ ਲਈ ਇੱਥੇ ਆਇਆ ਗਿਆ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰੀਤਾ ਵਰਮਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਤੇ ਤੁਸੀਂ ਇੱਥੇ ਅੱਜ ਪੇਪਰ ਦੇਣ ਦੇ ਲਈ ਆਏ ਹੋ, ਪ੍ਰੀਖਿਆ ਦੇ ਲਈ ਆਏ ਹੋ?
ਹਾਂਜੀ।
ਫਿਰ ਸਵਾਲਾਂ ਦੇ ਜਵਾਬ ਆਉਂਦੇ ਨੇ ਸਾਰੇ?
ਹਾਂਜੀ।
ਤਿਆਰੀ ਕੀਤੀ ਹੋਈ ਹੈ ਪੂਰੀ?
ਹਾਂਜੀ।
ਕੀ ਜੇ ਮੈਂ ਕੁਝ ਪੁੱਛਾਂ ਫਿਰ ਉਸ ਦਾ ਜਵਾਬ ਦੇ ਸਕਦੇ ਹੋ? ਤੁਹਾਨੂੰ ਚਾਰੋਂ ਸਾਹਿਬਜ਼ਾਦਿਆਂ ਦੇ ਨਾਮ ਪਤਾ ਹੈ? ਦੱਸੋਗੇ?
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਬਹੁਤ ਵਧੀਆ। ਤੁਹਾਡਾ ਨਾਮ ਕੀ ਹੈ?
ਸੁਮਨਜੀਤ ਕੌਰ।
ਠੀਕ ਹੈ, ਪ੍ਰੀਖਿਆ ਦੇਣ ਆਏ ਹੋ?
ਹਾਂਜੀ।
ਹੋ ਗਈ ਹੈ ਕਿ ਹਾਲੇ ਦੇਣੀ ਹੈ?
ਹੋ ਗਈ।
ਠੀਕ ਹੈ, ਸਵਾਲ ਕਿਵੇਂ ਦੇ ਸੀਗੇ ਫਿਰ, ਕੀ ਲੱਗਦਾ ਹੈ ਪਾਸ ਹੋ ਜਾਓਗੇ?
ਹਾਂਜੀ।
ਤੇ ਵਧੀਆ ਲੱਗਾ ਇੱਥੇ?
ਹਾਂਜੀ।
ਠੀਕ ਹੈ, ਪਹਿਲੀ ਵਾਰ ਆਏ ਹੋ?
ਨਹੀਂ, ਮੈਂ ਪਹਿਲਾਂ ਦੇ ਚੁੱਕੀ ਹਾਂ।
ਅੱਛਾ, ਕਿੰਨੀ ਵਾਰ ਦਿੱਤਾ ਹੈ?
ਇੱਕ ਵਾਰ।
ਠੀਕ ਹੈ, ਧੰਨਵਾਦ ਤੁਹਾਡਾ। ਗੁਰਦੁਆਰਾ ਬੀਬੀ ਸਾਹਿਬ ਕੋਹਾਲਾ ਦੇ ਵੱਲੋਂ ਇੱਕ ਵੱਡਾ ਤੇ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਇਹ ਬੱਚੇ ਪ੍ਰੀਖਿਆ ਦੇਣ ਦੇ ਲਈ ਪਹੁੰਚੇ ਨੇ। ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਧਾਰਮਿਕ ਪ੍ਰੀਖਿਆ ਇੱਥੇ ਕਰਵਾਈ ਜਾ ਰਹੀ ਹੈ, ਜਿੱਥੇ ਕਿ ਸਿੱਖ ਧਰਮ ਦੇ ਨਾਲ ਜੁੜੇ ਸਵਾਲ ਇਹਨਾਂ ਬੱਚਿਆਂ ਤੋਂ ਪੁੱਛੇ ਜਾ ਰਹੇ ਨੇ ਤੇ ਬੱਚੇ ਇੱਥੇ ਉਹਨਾਂ ਸਵਾਲਾਂ ਦਾ ਜਵਾਬ ਦੇ ਰਹੇ ਨੇ। ਪ੍ਰੀਖਿਆ ਦੇ ਵਿੱਚ ਹਰ ਉਮਰ ਦੇ ਬੱਚੇ ਇੱਥੇ ਪ੍ਰੀਖਿਆ ਦੇ ਵਿੱਚ ਭਾਗ ਲੈਣ ਦੇ ਲਈ ਪਹੁੰਚੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੀ ਪ੍ਰੀਖਿਆ ਚੱਲ ਰਹੀ ਹੈ। ਸਿੱਖ ਧਰਮ ਦੇ ਨਾਲ ਜੁੜੇ ਹੋਏ ਸਵਾਲ ਉਹਨਾਂ ਤੋਂ ਪੁੱਛੇ ਜਾ ਰਹੇ ਨੇ ਤੇ ਬੱਚੇ ਉਹਨਾਂ ਸਵਾਲਾਂ ਦਾ ਜਵਾਬ ਦੇ ਰਹੇ ਨੇ। ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਇਹ ਧਾਰਮਿਕ ਪ੍ਰੀਖਿਆ ਜੋ ਉਹ ਅੱਜ ਪਿੰਡ ਕੋਹਾਲਾ ਦੇ ਵਿੱਚ ਕਰਵਾਈ ਗਈ ਹੈ। ਜਿਸ ਸੰਸਥਾ ਦੇ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ, ਉਹ ਮੈਂਬਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਉਪਰਾਲਾ ਕੀਤਾ ਗਿਆ, ਇਸ ਦਾ ਵਿਚਾਰ ਤੁਹਾਨੂੰ ਕਿਵੇਂ ਆਇਆ ਹੈ ਜੀ?
ਇਹ ਦੇਖੋ ਜੀ, ਸੱਚੇ ਪਾਤਸ਼ਾਹ ਜੀ ਦਾ ਬਚਨ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਰਹਿਤਨਾਮਿਆਂ ਦੇ ਵਿੱਚ, ਗੁਰਮੁਖੀ ਅੱਖਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੈ ਜਾਈ।
ਜੀ।
ਅਸਲ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸ਼ਬਦ ਕੋਈ ਬਹੁਤਾ ਪੁਰਾਣਾ ਨਹੀਂ ਹੈ। ਇਹ ਗੁਰਬਾਣੀ 'ਚ ਠੀਕ ਹੈ ਗੁਰੂਦੁਆਰਾ ਆਉਂਦਾ ਆ। ਗੁਰਦੁਆਰਾ ਸ਼ਬਦ ਤਕਰੀਬਨ 100-150 ਸਾਲ ਪੁਰਾਣਾ। ਉਹ ਤੋਂ ਪਹਿਲੇ ਜਿਹੜਾ ਸਾਡਾ ਪੁਰਾਣਾ ਸ਼ਬਦ ਹੈ, ਉਹ ਹੈ ਧਰਮਸ਼ਾਲਾ।
ਜੀ।
ਤੇ ਧਰਮਸ਼ਾਲਾ ਦੇ ਵਿੱਚ ਜਿਹੜੀ ਪਾਠਸ਼ਾਲਾ, ਉਹ ਧਰਮਸ਼ਾਲਾ ਦਾ ਮੁੱਖ ਹਿੱਸਾ ਹੋਇਆ ਕਰਦੀ ਸੀ।
ਜੀ।
ਸਾਡੇ ਸਿੱਖ ਰਾਜ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ ਤੇ ਜਦੋਂ ਧਰਮਸ਼ਾਲਾ ਕਿਸੇ ਨਵੇਂ ਥਾਂ 'ਤੇ ਸਥਾਪਿਤ ਕੀਤੀ ਜਾਂਦੀ ਸੀ, ਜਿਵੇਂ ਅੱਜ ਆਪਾਂ ਕੋਈ ਕਾਰਜ ਕਰਨਾ ਹੋਵੇ ਤਾਂ ਉਹਦਾ ਫਾਰਮ ਭਰਨਾ ਪੈਂਦਾ, ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਧਰਮਸ਼ਾਲਾ ਬਣਾਉਣ ਲੱਗਿਆਂ ਇੱਕ ਕਾਲਮ ਹੁੰਦਾ ਸੀ ਪਾਠਸ਼ਾਲਾ ਦਾ, ਕਿ ਧਰਮਸ਼ਾਲਾ ਦੇ ਵਿੱਚ ਪਾਠਸ਼ਾਲਾ ਦਾ ਕੀ ਯੋਗਦਾਨ ਹੈ ਤੇ ਪਾਠਸ਼ਾਲਾ ਦੇ ਵਿੱਚ ਪੜ੍ਹਾਉਣ ਲਈ ਤੁਸੀਂ ਕੇਸ ਵਿੱਦਿਆ ਗੁਰੂ ਉਦੋਂ ਕਿਹਾ ਜਾਂਦਾ ਸੀ, ਕਿ ਅੱਜ ਦੇ ਸਮੇਂ ਨਾਲ ਆਪਾਂ ਟੀਚਰ ਕਹਿ ਲਈਏ ਵੀ ਧਾਰਮਿਕ ਟੀਚਰ ਕਿਹੜਾ ਤੁਸੀਂ ਇੱਥੇ ਰੱਖ ਰਹੇ ਆ।
ਜੀ। ਜੀ। ਜੀ।
ਤੇ ਉਹ ਜਿਹੜੀ ਸਾਡੀ ਪੁਰਾਣੀ ਪਰੰਪਰਾ ਸੀ, ਉਹ ਇਸ ਸਮੇਂ ਕਾਫੀ ਸਮੇਂ ਤੱਕ ਅਲੋਪ ਹੋ ਗਈ ਆ।
ਜੀ।
ਕੇਵਲ ਸੰਪਰਦਾਵਾਂ ਦੇ ਵਿੱਚ ਉਹ ਥੋੜ੍ਹੀ ਜਿਹੀ ਉਹਦੀ ਜਿਹੜੀ ਕਹਿ ਲਓ ਵੀ ਜੋਤ ਸਾਨੂੰ ਜਗਦੀ ਦਿੰਦੀ ਆ, ਪਰ ਅੱਗੇ ਇਹਦਾ ਜਿਹੜਾ ਚਾਨਣ ਮੁਨਾਰਾ ਹੁੰਦਾ ਸੀ, ਹਰ ਇੱਕ ਧਰਮਸ਼ਾਲਾ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ।
ਜੀ।
ਸੋ ਇਸ ਕਰਕੇ ਜਦੋਂ ਅਸੀਂ ਹੁਣ ਆਪਣੀਆਂ ਪੁਰਾਣੀਆਂ ਪਰੰਪਰਾ ਨੂੰ ਪੜ੍ਹਦੇ ਹਾਂ ਵੀ ਸਾਡੇ ਬਜ਼ੁਰਗ ਕਿਸ ਤਰੀਕੇ ਨਾਲ ਗੁਰਦੁਆਰਿਆਂ ਦਾ ਪ੍ਰਬੰਧ ਧਰਮਸ਼ਾਲਾ ਦੇ ਰੂਪ 'ਚ ਚਲਾਉਂਦੇ ਸੀ, ਤੇ ਜੇ ਅੱਜ ਵੀ ਉਸ ਤਰੀਕੇ ਨਾਲ ਇਹ ਚੱਲੇ ਤੇ ਸਾਰਥਕ ਰੂਪ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਸਿੱਖੀ ਦੇ ਅਗਲੀ ਪਨੀਰੀ ਆ, ਉਹ ਬੜੇ ਵਧੀਆ ਤਰੀਕੇ ਨਾਲ ਸਾਂਭੀ ਜਾ ਸਕਦੀ ਹੈ।
ਜੀ। ਤੇ ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਸਭ ਚਲਾ ਰਹੇ ਹੋ?
ਤਕਰੀਬਨ ਸਾਡਾ ਇਹ ਤੀਸਰਾ ਹੈ ਜੀ।
ਠੀਕ ਹੈ।
ਹਾਂ, ਇਹ 3 ਸਾਲ ਹੋ ਗਏ ਸਾਨੂੰ ਜੀ ਇਹ ਕਾਰਜ ਕਰਦਿਆਂ।
ਠੀਕ।
ਪਹਿਲਾ ਸਾਡਾ ਹੋਇਆ ਸੀਗਾ ਡੇਰਾ ਬਾਬਾ ਧਿਆਨ ਦਾਸ ਜੀ ਨਗਰ ਸਮਰਾਏ, ਤੇ ਦੂਸਰਾ ਸਾਡਾ ਹੋਇਆ ਸੀ ਜੀ ਬਲੇਰਾ ਗੁਰਦੁਆਰਾ ਸੰਤਸਰ ਸਾਹਿਬ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਇਹ ਤੀਸਰਾ ਇੱਥੇ ਆ ਜੀ, ਗੁਰਦੁਆਰਾ ਬੀਬੀ ਸਾਹਿਬ ਪਿੰਡ ਕੋਹਾਲਾ ਵਿਖੇ।
ਠੀਕ ਹੈ।
ਹਾਂਜੀ।
ਤੇ ਇੱਥੇ ਕਿੰਨੀ ਉਮਰ ਦੇ ਬੱਚੇ ਇਸ ਪ੍ਰੀਖਿਆ 'ਚ ਭਾਗ ਲੈ ਸਕਦੇ ਨੇ?
ਇੱਥੇ ਜਿਹੜੀ ਸਾਡੇ ਵੱਲੋਂ ਕੰਡੀਸ਼ਨ ਰੱਖੀ ਗਈ ਆ, ਉਹ ਰੱਖੀ ਗਈ ਆ 7 ਸਾਲ ਤੋਂ ਲੈ ਕੇ 11 ਸਾਲ ਸਭ ਤੋਂ ਛੋਟੀ, ਉਦੋਂ ਵੱਡੀ ਆ 11 ਸਾਲ ਤੋਂ 16 ਸਾਲ, ਫਿਰ 16 ਸਾਲ ਤੋਂ ਉੱਪਰ ਵਾਲੇ ਕੋਈ ਵੀ, ਭਾਵੇਂ ਵੱਡੇ ਤੋਂ ਵੱਡਾ 50 ਸਾਲ ਦਾ ਵੀ ਵਿੱਚ ਭਾਗ ਲੈ ਲਵੇ।
ਠੀਕ ਹੈ।
ਪਰ ਕਈ ਬੱਚੇ ਇੱਥੇ ਚਾਅ ਦੇ ਨਾਲ, ਇੱਕ ਬੇਟੀ 5 ਕੁ ਸਾਲ ਦੀ ਆਈ ਆ, ਹਾਂ, ਉਹ ਵੀ ਵਿੱਚ ਪ੍ਰੀਖਿਆ ਦੇ ਕੇ ਗਈ ਆ।
ਠੀਕ ਹੈ। ਤੇ ਧਰਮ ਦੇ ਹਿਸਾਬ ਨਾਲ ਕੋਈ ਵਿਤਕਰਾ ਤਾਂ ਨਹੀਂ ਕੀਤਾ ਜਾਂਦਾ? ਹਰ ਧਰਮ ਦਾ ਬੱਚਾ ਆ ਸਕਦਾ ਹੈ ਪ੍ਰੀਖਿਆ ਦੇਣ ਦੇ ਲਈ?
ਹਾਂਜੀ, ਇੱਥੇ ਕੋਈ ਵਿਤਕਰਾ ਨਹੀਂ ਗਾ। ਸਾਡੇ ਕੋਲ ਸਮਰਾਏ ਨਗਰ ਦੇ ਵਿੱਚ ਵੀ ਜਦੋਂ 2 ਸਾਲ ਪਹਿਲਾਂ ਇਹ ਵੱਡਾ ਸਮਾਗਮ ਕੀਤਾ ਸੀ 20 ਦਿਨ ਦਾ, ਉਹਦੇ ਵਿੱਚ ਵੀ ਸਾਡੇ ਕੋਲ ਕੋਈ ਸਨਾਤਨ ਪਰਿਵਾਰ ਦੇ ਵਿੱਚੋਂ ਦੋ ਤਿੰਨ ਬੱਚੇ ਆਏ ਸੀ ਔਰ ਵਧੀਆ ਗੁਰਬਾਣੀ ਦੀ ਸੰਥਿਆ ਦੇ ਵਿੱਚ ਉਹਨਾਂ ਨੇ ਭਾਗ ਲੈ ਕੇ ਤੇ ਅੱਵਲ ਦਰਜੇ ਦੇ ਉਹ ਇਨਾਮ ਵੀ ਲੈ ਕੇ ਗਏ। ਫਿਰ ਪਿਛਲੇ ਸਾਲ ਜਦੋਂ ਸੰਤਸਰ ਕੀਤਾ, ਉਦੋਂ ਵੀ ਸਾਡੇ ਕੋਲ ਕੁਝ ਇੱਕ ਬੇਟੀ ਆਈ ਸੀ। ਇੱਥੇ ਦੋ ਆਈਆਂ।
ਅੱਛਾ।
ਹਾਂ, ਇੱਥੇ ਦੋ ਬੇਟੀਆਂ ਆਈਆਂ ਆ ਜਿਹੜੀਆਂ ਸਨਾਤਨ ਮਤ ਦੇ ਨਾਲ ਸੰਬੰਧ ਰੱਖਦੀਆਂ ਆ। ਔਰ ਖੁਸ਼ੀ ਦੀ ਗੱਲ ਇਹ ਆ ਵੀ ਉਹਨਾਂ ਚੋਂ ਇੱਕ ਬੇਟੀ ਨੇ ਹਜੇ ਤੱਕ ਭਾਵੇਂ ਕਿ ਸਿੱਖੀ ਮਰਿਆਦਾ ਦੇ ਅਨੁਸਾਰ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਪਰ ਉਹ ਇੰਨਾ ਗੁਰੂ ਘਰ ਨਾਲ ਪਿਆਰ ਕਰਦੀ ਆ ਕਿ ਉਹ ਸ਼ੌਂਕ ਦੇ ਨਾਲ ਆਪਣੇ ਸਿਰ ਦੇ ਉੱਤੇ ਦਮਾਲਾ ਸਜਾਉਂਦੀ ਆ। ਤੁਹਾਡੇ ਕੋਲ ਪਹਿਲੋਂ ਪ੍ਰੀਖਿਆ ਦੇ ਕੇ ਤੇ ਇੰਟਰਵਿਊ ਵੀ ਕਰਕੇ ਗਈ ਆ ਉਹ ਬੇਟੀ। ਹਾਂਜੀ।
ਤੇ ਇੱਥੇ ਕਿੰਨੇ ਕੁ ਬੱਚਿਆਂ ਦੀ ਗਿਣਤੀ ਹੋਵੇਗੀ ਜੋ ਪ੍ਰੀਖਿਆ ਦੇਣ ਆਏ ਨੇ?
ਇੱਥੇ ਤਕਰੀਬਨ ਸਾਡੇ ਕੋਲ 65 ਬੱਚੇ ਆ ਜੀ।
ਠੀਕ ਹੈ।
ਕੁਝ ਥੋੜ੍ਹੇ ਜਿਹਾ ਹੋਰ ਵੱਧ ਵੀ ਆ ਗਏ ਆ, ਪਰ ਜਿਹੜੀ ਸਾਡੀ ਲਿਸਟ ਤਿਆਰ ਕੀਤੀ ਸੀ ਕਿ ਪਹਿਲੋਂ ਅਨਾਉਂਸ ਕੀਤਾ ਸੀ ਨਗਰਾਂ 'ਚ ਜਾ ਕੇ, ਉਹ ਜਿਹੜੀ ਨਾਮ ਲਿਖਾਉਣ ਦੀ ਬੱਚਿਆਂ ਦੀ ਗਿਣਤੀ ਉਹ 65, ਤਕਰੀਬਨ 65 ਬੱਚੇ ਆ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਜਿਹੜਾ ਇੱਥੇ ਇਹ ਵੱਡਾ ਉਪਰਾਲਾ ਕੀਤਾ ਗਿਆ, ਇਸ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿੰਡ ਨੇ ਬਹੁਤ ਵੱਡਾ ਯੋਗਦਾਨ ਪਾਇਆ ਕੋਹਾਲਾ ਪਿੰਡ ਵਾਲਿਆਂ ਨੇ ਕਿ ਇੰਨਾ ਪ੍ਰਬੰਧ ਕਰਕੇ ਦਿੱਤਾ। ਮੇਰਾ ਦਾਸ ਦਾ ਨਗਰ ਵੈਸੇ ਭੇਟਾ ਆ, ਬੱਚਿਆਂ ਨੂੰ ਨਾਲ ਲੈ ਕੇ ਆਏ ਆ। ਇਸ ਸੰਸਥਾ ਦੇ ਨਾਲ ਮੈਂ ਜੁੜਿਆ ਹੋਇਆ ਹੈਗਾ ਤੇ ਸਾਡਾ ਮਕਸਦ ਇਹੋ ਹੀ ਹੈਗਾ ਕਿ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ। ਜੋ ਸਮਾਜ ਵਿੱਚ ਅੱਜ ਬੁਰਾਈਆਂ ਚੱਲ ਰਹੀਆਂ, ਉਹਨਾਂ ਤੋਂ ਜਾਗਰੂਕ ਕਰਵਾ ਕੇ ਉਹਨਾਂ ਤੋਂ ਸਮਾਜ ਨੂੰ ਛੁਟਕਾਰਾ ਦਿਵਾਇਆ ਜਾਵੇ।
ਜਿਵੇਂ ਤੁਸੀਂ ਬੁਰਾਈਆਂ ਦੀ ਗੱਲ ਕੀਤੀ ਹੈ ਤੇ ਸੱਚਮੁੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਤੇ ਤੁਸੀਂ ਇੱਕ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ ਕਿ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਨਾਮ ਦੇ ਨਾਲ ਜੋੜ ਰਹੇ ਹੋ, ਸਿੱਖੀ ਦੇ ਨਾਲ ਜੋੜ ਰਹੇ ਹੋ।
ਹਾਂਜੀ, ਜਿਹੜਾ ਨਸ਼ੇ ਆ ਵਿੱਚ ਲੱਗੇ ਹੈ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ, ਰੁਜ਼ਗਾਰ ਨਹੀਂ ਮਿਲ ਰਿਹਾ, ਸਹੀ ਸਿੱਖਿਆ ਨਹੀਂ ਮਿਲ ਰਹੀ, ਉਹ ਨਸ਼ੇ ਵੱਲ ਪ੍ਰੇਰਿਤ ਹੋ ਜਾਂਦੇ ਆ।
ਜੀ।
ਜਿੰਨੇ ਕੁ ਬੱਚੇ ਸਾਡੇ ਕੋਲ ਮਤਲਬ ਇਸ ਪਾਸੇ ਜੁੜੇ ਹੋਏ ਆ, ਇਸ ਤੋਂ ਪਹਿਲਾਂ ਵੀ ਜੁੜੇ ਹੋਏ ਸੀ, ਉਹਨਾਂ 'ਚ ਕੋਈ ਵੀ ਬੱਚਾ ਕੋਈ ਨਸ਼ੇ ਵੱਲ ਨਹੀਂ ਆ, ਕੋਈ ਵੀ ਸਮਾਜ ਦੇ ਵਿੱਚ ਇਹੋ ਜਿਹਾ ਕ੍ਰਾਈਮ ਨਹੀਂ ਕਰ ਰਿਹਾ ਕਿ ਮਤਲਬ ਜੇ ਜਿਹੜਾ ਵੀ ਬੰਦ ਕਾਨੂੰਨ ਗੈਰ ਕਾਨੂੰਨੀ ਹੋਵੇ, ਨਹੀਂ ਕੁਛ ਵੀ ਕਰ ਰਿਹਾ। ਹਾਂਜੀ।
ਇੱਥੇ ਨਗਰ ਨਿਵਾਸੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਇਹ ਸਮਾਗਮ ਕਰਵਾਇਆ ਗਿਆ, ਪ੍ਰੀਖਿਆ ਕਰਵਾਈ ਜਾ ਰਹੀ ਹੈ, ਉਸ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਇਹ ਉਪਰਾਲੇ ਆ, ਇਹਨਾਂ ਦੀ ਨਗਰਾਂ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਦਾ ਪਹਿਲਾਂ ਤੋਂ ਖਿਆਲ ਰੱਖਣਾ ਸੀ, ਜੋ ਕਿਸੇ ਨੇ ਨਹੀਂ ਰੱਖਿਆ। ਭਾਈ ਜਸਵੀਰ ਸਿੰਘ ਜੀ ਤੇ ਉਹਨਾਂ ਦੀ ਟੀਮ ਇਹਦਾ ਉਪਰਾਲਾ ਕਰਕੇ, ਬਹੁਤ ਵੱਡਾ ਪ੍ਰਬੰਧ ਕਰਕੇ, ਬੱਚਿਆਂ ਨੂੰ ਪ੍ਰੇਰ ਕੇ ਗੁਰਦੁਆਰਾ ਸਾਹਿਬ ਵਿਖੇ ਲਿਆ ਕੇ, ਉਹਨਾਂ ਨੂੰ ਸਿੱਖਿਆ ਦੇ ਕੇ, ਇਹ ਜੋ ਪੰਜਾਬੀ ਸਿੱਖਿਆ, ਪੰਜਾਬੀ ਬੋਲੀ, ਗੁਰਮੁਖੀ ਲਿਪੀ ਦੇ ਨਾਲ ਬੱਚਿਆਂ ਨੂੰ ਜੋੜ ਰਹੇ ਹਨ, ਬਹੁਤ ਵੱਡਾ ਉਪਰਾਲਾ ਆ। ਅਸੀਂ ਨਗਰ ਨਿਵਾਸੀ ਭਾਈ ਜਸਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਾਂਹ ਤੋਂ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਹਨ। ਅੱਜ ਦਾ ਸਮਾਂ ਜੋ ਅੰਗਰੇਜ਼ੀ ਸਕੂਲਾਂ ਦਾ ਆ ਗਿਆ, ਉਹਨਾਂ ਨੇ ਪੰਜਾਬੀ ਨੂੰ ਖਤਮ ਕਰ ਦਿੱਤਾ, ਜਿਸ ਦਾ ਸਾਨੂੰ ਬਹੁਤ ਦੁੱਖ ਆ। ਪੰਜਾਬੀ ਭਾਸ਼ਾ ਜਿਹੜੀ ਸਾਡੀ ਪੰਜਾਬ ਦੀ ਭਾਸ਼ਾ ਆ, ਹਮੇਸ਼ਾ ਬੋਲੀ ਜਾਣੀ ਚਾਹੀਦੀ, ਪੜ੍ਹੀ ਜਾਣੀ ਚਾਹੀਦੀ ਔਰ ਲਿਖੀ ਜਾਣੀ ਚਾਹੀਦੀ।
ਹਾਂਜੀ।
ਤੇ ਇੱਥੇ ਮੁੱਖ ਗ੍ਰੰਥੀ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਅੱਜ ਗੁਰੂ ਘਰ ਦੇ ਵਿੱਚ ਜੋ ਪ੍ਰੀਖਿਆ ਕਰਵਾਈ ਜਾ ਰਹੀ ਹੈ, ਤੁਹਾਡੇ ਉਸ ਬਾਬਤ ਕੀ ਵਿਚਾਰ ਨੇ?
ਇੱਕ ਨਗਰ ਦੇ ਨਾ ਪਿੰਡ ਕੋਹਾਲਾ ਦੇ ਸਾਡੇ ਜਿਹੜੇ ਗਿਆਨੀ ਜਸਵੀਰ ਸਿੰਘ ਜੀ ਆ, ਸੰਗਤਾਂ ਦੇ ਸਹਿਯੋਗ ਨਾਲ ਪਿਛਲੇ ਕੁਝ ਕੁ ਸਾਲਾਂ ਤੋਂ ਬਹੁਤ ਵੱਡਾ ਉਪਰਾਲਾ ਕਰਕੇ ਧਾਰਮਿਕ ਵਿੱਦਿਆ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਤਥਾ ਗੁਰੂ ਸਾਹਿਬ ਦੇ ਨਾਲ ਜੋੜਨ ਦਾ, ਹੋਰ ਪੰਜਾਬੀ ਭਾਸ਼ਾ ਸਿੱਖਣ ਦਾ, ਜਿਹੜੀ ਆਪਣੀ ਮਾਤ ਭਾਸ਼ਾ ਪੰਜਾਬੀ। ਕਈ ਵਾਰੀ ਵੇਖੋ ਤੁਸੀਂ ਨਾ, ਆਪਣੇ ਬੱਚੇ ਮਾਡਲ ਸਕੂਲਾਂ 'ਚ ਪੜ੍ਹਦੇ ਆ, ਉਹਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ।
ਜੀ।
ਉਹਨਾਂ ਨੂੰ ਪੜ੍ਹਾਉਣਾ ਫਿਰ ਕੀ ਨੇ, ਜਦੋਂ ਉਹਨਾਂ ਦਾ ਉਮਰ ਲੰਘ ਗਈ ਨਾ, ਉਹ ਪੜ੍ਹ ਨਹੀਂ ਸਕਦੇ ਫਿਰ।
ਜੀ।
ਅਜੇ ਥੋੜ੍ਹੇ ਦਿਨ ਹੀ ਹੋਏ, ਅਸੀਂ TV 'ਤੇ ਖਬਰ ਵੇਖੀ ਵੀ ਉਹ ਬੱਚਾ ਹੈ ਪੰਜਾਬ ਸਿੱਖਾਂ ਦਾ, ਪਰ ਉਹਨੇ ਪੰਜਾਬੀ ਨਹੀਂ ਪੜ੍ਹੀ, ਮਾਡਲ ਸਕੂਲ ਦੇ ਵਿੱਚ ਪੜ੍ਹਿਆ, ਉਹਨੂੰ ਜੋਬ ਮਿਲ ਗਈ। ਉੱਥੇ ਉਹਨੂੰ ਪੰਜਾਬੀ ਚਾਹੀਦੀ ਸੀ ਬੋਲਣੀ, ਉੱਥੇ ਉਹਨੂੰ ਪੰਜਾਬੀ ਨਾ ਬੋਲਣ ਕਰਕੇ ਉਹਨੂੰ ਗੈਟ ਆਊਟ ਕਰਤਾ।
ਜੀ।
ਇਸ ਕਰਕੇ ਜਿਹੜਾ ਇਹ ਪੰਜਾਬੀ ਦਾ ਸ਼ਬਦ ਆ ਨਾ, ਇਹਨੂੰ ਪਹਿਲਾਂ ਪੜ੍ਹਨਾ ਚਾਹੀਦਾ, ਸਾਡੀ ਮਾਤਰ ਭਾਸ਼ਾ। ਜੇ ਸਾਡੀ ਅਸੀਂ ਮਾਤ ਭਾਸ਼ਾ ਹੀ ਛੱਡਤੀ, ਗੁਰੂ ਸਾਹਿਬ ਦਾ ਆਉਣਾ ਜਾਣਾ ਛੱਡਤਾ, ਫਿਰ ਸਾਡੇ ਕੋਲ ਕੁਛ ਨਹੀਂ ਹੈਗਾ।
ਜੀ।
ਜਿੰਨਾ ਚਿਰ ਸਾਡੇ ਕੋਲ ਧਾਰਮਿਕ ਵਿੱਦਿਆ ਨਹੀਂ, ਸਾਡੀ ਆਪ ਦੀ ਮਾਤ ਭਾਸ਼ਾ ਦਾ ਸਟੈਂਡ ਨਹੀਂ ਹੈ, ਓਨਾ ਚਿਰ ਸਾਡੇ ਕੋਲ ਕੁਛ ਨਹੀਂ। ਇਹ ਬਹੁਤ ਵੱਡਾ ਉਪਰਾਲਾ ਕਰਕੇ ਬੱਚਿਆਂ ਨੂੰ, ਵੱਡੇ ਉਮਰ ਦੇ ਵੀ, ਜਿਹੜਾ ਵੀ ਆ ਇਹਦੇ ਵਿੱਚ ਹਿੱਸਾ ਲੈ ਸਕਦਾ, ਉਹਨੂੰ ਕੋਈ ਉਹਦਾ ਖਰਚਾ ਨਹੀਂ, ਖਰਚਾ ਪ੍ਰਬੰਧ ਪੈਸਾ ਨਗਰ ਕਰ ਰਿਹਾ। ਅਤੇ ਉਹਨੇ ਇਸੇ ਕਰਕੇ ਜਿਹੜਾ ਜੋ ਵੀ ਆਵੇਗਾ ਨਾ, ਉਸ ਨੂੰ ਪੜ੍ਹਾਉਣਾ, ਪੜ੍ਹਾ ਕੇ ਉਹਨੂੰ ਗੁਰਬਾਣੀ ਦੇ ਨਾਲ ਲੜ ਲਾਉਣਾ।
ਜੀ।
ਇੱਕ ਤਾਂ ਉਹਦਾ ਫਾਇਦਾ ਇਹ ਹੋਊਗਾ, ਗੁਰੂ ਨਾਲ ਜੁੜੂਗਾ, ਆਪਦੀ ਮਾਤ ਭਾਸ਼ਾ ਪੜ੍ਹੂਗਾ। ਦੂਜਾ, ਜਿਸ ਤਰ੍ਹਾਂ ਸਮੇਂ ਅਨੁਸਾਰ ਨਸ਼ੇ ਦਾ ਜ਼ੋਰ ਆ, ਉੱਧਰ ਬਚੇਗਾ, ਮਾੜੀ ਸੁਸਾਇਟੀ ਤੋਂ ਬਚੇਗਾ। ਇਸ ਕਰਕੇ ਸਾਰੇ ਮੁੱਖ ਰੱਖ ਕੇ ਸਾਰੇ ਕੰਮਾਂ ਨੂੰ ਤੇ ਇੱਕ ਉਪਰਾਲਾ ਜਿਹੜਾ ਬਹੁਤ ਵੱਡਾ ਹੈ।
ਜੀ।
ਬਖਸ਼ਿਸ਼ਾਂ ਗੁਰੂ ਸਾਹਿਬ ਦੀਆਂ ਤੇ ਗੁਰਸਿੱਖ ਪਿਆਰੇ ਇਹਦਾ ਬਹੁਤ ਸਹਿਯੋਗ ਕਰ ਰਹੇ ਆ।
ਜੀ, ਤੇ ਇੱਥੇ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਵੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਧਣ ਲੱਗ ਗਿਆ, ਇਸ ਤੋਂ ਇਲਾਵਾ ਹੋਰ ਵੀ ਘਟਨਾਵਾਂ ਜਿਹੜੀਆਂ ਉਹ ਪੰਜਾਬ 'ਚ ਹੋ ਰਹੀਆਂ ਨੇ, ਤੇ ਹੁਣ ਇੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ।
ਹਾਂਜੀ ਹਾਂਜੀ ਹਾਂਜੀ
ਇਸ ਬਾਬਤ ਤੁਹਾਡੇ ਕੀ ਵਿਚਾਰ ਨੇ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਸਮੇਂ ਸਮੇਂ ਦੀ ਲੋੜ ਹੈ, ਬਹੁਤ ਸਾਰੇ ਬੱਚੇ ਜਿਹੜੇ ਉਹ ਕੋਈ ਨਸ਼ਿਆਂ ਦੇ ਆ, ਕੋਈ ਚੋਰੀਆਂ ਕਰ ਰਿਹਾ, ਕੋਈ ਕੁਛ ਕਰ ਰਿਹਾ, ਮਾੜੇ ਪਾਸੇ ਨੂੰ ਜਾ ਰਿਹਾ, ਕੋਈ TV ਨਾਮ WhatsApp ਤੇ YouTube ਤੇ ਲੱਗੇ ਰਹਿੰਦੇ ਆ।
ਜੀ। ਜੀ ਜੀ।
ਜੇ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਹੋਣਗੇ ਤਾਂ ਉਹਦੇ ਨਾਲ ਬੱਚੇ ਜਿਹੜੇ ਨੇ ਮਾੜੇ ਕੰਮਾਂ ਤੋਂ ਹਟ ਕੇ ਨਸ਼ਿਆਂ ਤੋਂ ਬਚਣਗੇ, ਚੋਰੀਆਂ ਨਹੀਂ ਕਰਨਗੇ, ਮਾੜੀ ਸੰਗਤ ਨਹੀਂ ਕਰਨਗੇ। ਅਤੇ ਇਹ ਮੇਰੇ ਹਿਸਾਬ ਨਾਲ ਇਹ ਸਭ ਤੋਂ ਵੱਡਾ ਉਪਰਾਲਾ ਜੀ ਆਪਾਂ ਇੱਦਾਂ ਦੇ ਪ੍ਰੋਗਰਾਮ ਕਰੀਏ।
ਜੀ, ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੈ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਅਵਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ, ਸਹਸ ਸਿਆਣਪਾ ਲੱਖ ਹੋਈ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕੂੜੇ ਟੁੱਟੇ ਭਾਲ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਿਹਾ ਜਾਈ। ਹੁਕਮੀ ਉੱਤਮ ਨੀਚ, ਹੁਕਮੀ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੀ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁਝੇ, ਤਾਂ ਹਉਮੈ ਕਹੇ ਨ ਕੋਈ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਥਨ ਕੇ, ਗਾਵੇ ਕੋ ਜੀ ਲੈ ਫਿਰ ਦੇਹ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਠਗ ਪਾਏ, ਜੁਗਾ ਜੁਗੰਤਰ ਖਾਏ ਖਾਏ। ਹੁਕਮੀ ਹੁਕਮ ਚਲਾਏ ਰਾਹੁ, ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਈ, ਭਾਖਿਆ ਭਾਉ ਅਪਾਰ। ਆਖੈ ਮੰਗੇ ਦੇਹਿ ਦੇ, ਦਾਤ ਕਰੇ ਦਾਤਾਰ। ਫੇਰ ਕੀ ਅੱਗੇ ਰੱਖਿਆ, ਜਿਤ ਦਿਸੈ ਤੇਰੇ ਦਰਬਾਰ। ਅੰਮ੍ਰਿਤ ਵੇਲਾ ਸਤਿ ਨਾਉ, ਵਡਿਆਈ ਵਿਚਾਰ। ਕਰਮੀ ਆਵੇ ਕਪੜਾ, ਨਜ਼ਰੀ ਮੁਖ ਦੁਆਰ। ਨਾਨਕ ਐਵੇਂ ਜਾਣੀਐ, ਸਭੇ ਆਪੇ ਸਚਿਆਰ। ਥਾਪਿਆ ਨ ਜਾਈ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੇ ਭਾਉ, ਦੁਖ ਪਰਹਰਿ ਹਰਿ ਸੁਖ ਘਰ ਲੈ ਜਾਉ। ਗੁਰੂ ਨਾਦਮ ਗੁਰੂ ਵੇਦਮ ਗੁਰੂ ਹੁਕਮ ਰਜ਼ਾਈ ਸਬਾਈ। ਗੁਰੂ ਈਸਰ ਗੁਰੂ ਗੋਰਖ ਬ੍ਰਹਮਾ ਗੁਰੂ ਪਾਰਬਤੀ ਮਾਈ। ਜੇ ਕੋ ਜਾਣੈ ਆਖਾ ਨਾਹੀ, ਕਹਿਣ ਕਥਨ ਨ ਜਾਈ। ਗੁਰਾ ਏਕ ਦੇਹਿ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜੇ ਤਿਸ ਭਾਵਾਂ, ਮਿਣ ਮਾਨਿ ਕੇ ਨਾਇ ਕਰੇ। ਜੇ ਤਿਸ ਨਜ਼ਰ ਪਾਏ ਵੇਖਾਂ, ਮਿਣ ਮਰਨਾ ਕੇ ਲੈ ਲਏ। ਮਤ ਵਿੱਚ ਰਤਨ ਜਵਾਹਰ ਮਾਨਤ, ਜੇ ਇੱਕ ਗੁਰ ਕੀ ਸਿੱਖ ਸੁਣੇ। ਗੁਰਾ ਏਕ ਦੇਹਿ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਬਾਬਾ ਜੀ, ਅੱਜ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ ਤੇ ਇਸ ਪ੍ਰੀਖਿਆ ਦੇ ਵਿੱਚ ਤੁਹਾਡੇ ਨਾਲ ਕੌਣ-ਕੌਣ ਮੌਜੂਦ ਹੈ, ਕਿਹਨਾਂ ਦੇ ਵੱਲੋਂ ਬੱਚਿਆਂ ਦੀ ਪ੍ਰੀਖਿਆ ਜਿਹੜੀ ਲਈ ਗਈ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਸੰਸਥਾ ਦੇ ਨਾਲ ਸਾਡੇ ਨਾਲ ਬਹੁਤ ਹੀ ਪ੍ਰੇਮ ਕਰਨ ਵਾਲੇ ਜਿਆਣ ਤੋਂ ਸੰਤ ਬਾਬਾ ਬਲਵੀਰ ਸਿੰਘ ਜੀ ਰੱਬ ਜੀ, ਤਿਨਾਂ ਦੇ ਬੇਟੀ ਸੰਤ ਬਾਬਾ ਬੀਬਾ ਗਗਨਦੀਪ ਕੌਰ ਜੀ, ਉਹ ਉਚੇਚੇ ਤੌਰ 'ਤੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰਦੇ ਨੇ। ਪਿੱਛੇ ਵੀ ਜਦੋਂ ਸਹੀ ਕੈਂਪ ਲਾਇਆ ਸੀ, ਉਹਦੇ ਵਿੱਚ ਵੀ ਬੱਚਿਆਂ ਦੀ ਪ੍ਰੀਖਿਆ ਦੇਣ ਦੇ ਵਿੱਚ ਸਾਰਾ ਜਿਹੜਾ ਪ੍ਰਬੰਧ ਹੈ ਇਹਨਾਂ ਦਾ ਸੀ। ਅਤੇ ਅੱਜ ਨਾਲ ਉਹਨਾਂ ਦੇ ਸਹਿਯੋਗੀ ਲਿਖਾਰੀ ਜਸ਼ਨਪ੍ਰੀਤ ਸਿੰਘ ਜੀ, ਉਹ ਲੁਧਿਆਣੇ ਤੋਂ ਉਚੇਚੇ ਤੌਰ 'ਤੇ ਜਿਹੜੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਅਤੇ ਗੁਰਬਾਣੀ ਦੀਆਂ ਪੋਥੀਆਂ ਲਿਖਣ ਦੀ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਹੁਤ ਵੱਡਾ ਗੁਣ ਦਿੱਤਾ। ਮਹਾਰਾਜ ਕਿਰਪਾ ਕਰਨ ਉਹਨਾਂ ਕੋਲੋਂ ਕੌਮ ਦੀ ਸੇਵਾ ਲਿਖਤੀ ਰੂਪ ਵਿੱਚ ਹੋਰ ਇਸੇ ਪ੍ਰਕਾਰ ਲੈਂਦੇ ਰਹਿਣ। ਤੋ ਇਹਨਾਂ ਨੇ ਦੋਨਾਂ ਹੀ ਗੁਰਮੁਖ ਪਿਆਰਿਆਂ ਨੇ ਤੇ ਨਾਲ ਇਹਨਾਂ ਦੇ ਵਿਦਿਆਰਥੀਆਂ ਨੇ ਅੱਜ ਦੀ ਜਿਹੜੀ ਪ੍ਰੀਖਿਆ ਦਾ ਕਾਰਜ ਹੈ ਉਹ ਸੰਪੂਰਨ ਕੀਤਾ ਜੀ।
ਜੀ, ਤੇ ਤੁਹਾਡੇ ਵੱਲੋਂ ਜਿਹੜੀ ਪ੍ਰੀਖਿਆ ਲਈ ਗਈ ਹੈ, ਤੁਹਾਨੂੰ ਬੱਚਿਆਂ ਦਾ ਕਿੰਨਾ ਕੁ ਰੁਝਾਨ ਉਸ ਦੇ ਵਿੱਚ ਵੇਖਣ ਨੂੰ ਮਿਲਿਆ?
ਹਾਂਜੀ, ਜਿੰਨੇ ਵੀ ਵਿਦਿਆਰਥੀਆਂ ਨੇ ਹਿੱਸਾ ਲਿਆ ਵਾ, ਸਾਰਿਆਂ ਨੂੰ ਗਿਆਨੀ ਜੀ ਨੇ ਬਹੁਤ ਅੱਛੇ ਤਰੀਕੇ ਨਾਲ ਤਿਆਰੀ ਕਰਵਾਈ ਸੀ। ਛੋਟੇ ਛੋਟੇ 11-11 ਸਾਲ ਦੇ ਬੱਚਿਆਂ ਨੂੰ ਵੀ ਸ਼੍ਰੀ ਅਨੰਦ ਸਾਹਿਬ ਜੀ ਦੀਆਂ 40 ਪੌੜੀਆਂ ਸਮੇਤ ਪਾਠ ਜਿਹੜਾ ਸੀ ਉਹ ਕੰਠ ਸੀਗਾ। ਬੱਚਿਆਂ ਦਾ ਕਾਫੀ ਅੱਛਾ ਹੁੰਗਾਰਾ ਰਿਹਾ। ਇੱਕ ਹੋਰ ਚੰਗੀ ਗੱਲ ਜਿਹੜੀ ਦੇਖਣ ਨੂੰ ਮਿਲੀ ਕਿ ਇਹ ਜਿਹੜਾ ਮੌਸਮ ਚੱਲ ਰਿਹਾ ਬਹੁਤ ਠੰਡ ਦਾ, ਜਿੱਥੇ ਲੋਕ ਨੇ ਜਿਹੜੇ ਉਹ ਵੱਡੇ ਅਤੇ ਸਿਆਣੇ ਲੋਕ ਵੀ ਘਰਾਂ 'ਚੋਂ ਨਿਕਲਣ ਤੋਂ ਡਰਦੇ ਨੇ, ਉੱਥੇ ਨਿੱਕੇ ਨਿੱਕੇ ਬੱਚਿਆਂ ਨੇ ਇੱਥੇ ਆ ਕੇ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲਿਆ ਅਤੇ ਉਹਨਾਂ ਨੇ ਆਪਣੇ ਵੱਲੋਂ ਚੰਗਾ ਹੁੰਗਾਰਾ ਦਿੱਤਾ।
ਠੀਕ ਹੈ, ਤੇ ਬੱਚੇ ਜੋ ਇੱਥੇ ਆ ਰਹੇ ਨੇ ਉਹ ਨਾਲ ਨਾਲ ਸਕੂਲਾਂ ਦੇ ਵਿੱਚ ਆਪਣੀ ਪੜ੍ਹਾਈ ਵੀ ਕਰ ਰਹੇ ਨੇ ਤੇ ਬੱਚਿਆਂ ਦੇ ਵੱਲੋਂ ਦੋਨੋਂ ਤਰਫ ਸਹੀ ਤਰੀਕੇ ਜਿਹੜਾ ਕੰਸੰਟਰੇਸ਼ਨ ਉਹ ਕੀਤਾ ਜਾ ਰਿਹਾ?
ਜੀ। ਹਾਂਜੀ, ਬਿਲਕੁਲ, ਇਹ ਦੇਖਣ ਦੇ ਵਿੱਚ ਆਇਆ ਆ। ਅਕਸਰ ਦੇ ਵਿੱਚ ਹੀ ਜਿਹੜੇ ਇੱਦਾਂ ਦੇ ਕਾਰਜ ਨੇ ਉਹ ਉਹੀ ਵਿਅਕਤੀ ਕਰ ਸਕਦਾ ਜਿਹਦੇ ਜ਼ਿੰਦਗੀ ਦੇ ਵਿੱਚ ਅਨੁਸ਼ਾਸਨ ਹੋਵੇ, ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਅਨੁਸ਼ਾਸਨ ਲਿਆਂਦਾ, ਜਿਹਦੇ ਕਰਕੇ ਉਹ ਆਪਣੀ ਨਾਲੋਂ ਨਾਲ ਸਕੂਲ ਦੀ ਵਿੱਦਿਆ ਅਤੇ ਜਿਹੜੀ ਇਹ ਗੁਰਮਤਿ ਦੀ ਜਿਹੜੀ ਬੁਨਿਆਦੀ ਵਿੱਦਿਆ ਹੈ, ਇਹਦੇ ਬਾਰੇ ਵੀ ਉਹਨਾਂ ਨੇ ਨੁਕਤੇ ਜਿਹੜੇ ਨੇ ਉਹ ਸਿੱਖੇ ਨੇ।
ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਬੱਚਿਆਂ ਦਾ ਕਿੰਨਾ ਕੁ ਰੁਝਾਨ ਅੱਜ ਵੇਖਣ ਨੂੰ ਮਿਲਿਆ?
ਹਾਂਜੀ, ਬਹੁਤ ਸਾਰੇ ਬੱਚਿਆਂ ਨੇ ਪ੍ਰਤੀਯੋਗਿਤਾ ਦੇ ਵਿੱਚ ਭਾਗ ਲਿਆ ਅਤੇ ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੀ ਪ੍ਰੀਖਿਆ ਨੂੰ ਪੂਰਾ ਕੀਤਾ ਔਰ ਸਿੱਖ ਇਤਿਹਾਸ, ਗੁਰਬਾਣੀ ਔਰ ਹੋਰ ਵੀ ਜੋ ਕੁਐਸਚਨ ਉਹਨਾਂ ਤੋਂ ਇਤਿਹਾਸ ਦੇ ਰਿਲੇਟਿਡ ਪੁੱਛੇ ਗਏ ਆ, ਉਹਨਾਂ ਦਾ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਜਵਾਬ ਦਿੱਤਾ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਸਾਰਾ ਇਹ ਜੋ ਕਾਰਜ ਆ ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਮਦਦ ਕੀਤੀ ਹੈ।
ਤੇ ਜਿਹੜੇ ਸਵਾਲ ਅੱਜ ਪੁੱਛੇ ਗਏ ਨੇ ਉਹ ਜ਼ਿਆਦਾਤਰ ਕਿਸ ਇਤਿਹਾਸ ਦੇ ਨਾਲ ਜੁੜੇ ਹੋਏ ਸੀ?
ਸ਼ਹੀਦੀ ਇਤਿਹਾਸ, ਸਾਹਿਬਜ਼ਾਦਾ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਿਆਂ ਦਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਅਤੇ ਕੁਝ ਕੁਐਸਚਨ ਜਿਹੜੇ ਸੀਗੇ, ਪ੍ਰਸ਼ਨ ਸੀ, ਉਹ ਬੇਸਿਕ ਜਿਹੜੇ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਦੇ ਅਨੁਸਾਰ ਸੀ ਅਤੇ ਗੁਰਬਾਣੀ ਦੇ ਅਨੁਸਾਰ ਬਹੁਤ ਸਾਰੇ ਕੁਐਸਚਨ ਜਿਹੜੇ ਆ ਉਹਨਾਂ ਨੂੰ ਪੁੱਛੇ ਗਏ ਆ ਅਤੇ ਜਿਸ ਤਰ੍ਹਾਂ ਗੁਰਬਾਣੀ ਕੰਠ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਬਾਣੀਆਂ ਪੁੱਛੀਆਂ ਜਾਂਦੀਆਂ ਨੇ ਅਤੇ ਇਸੇ ਤਰ੍ਹਾਂ ਗੁਰਬਾਣੀ ਜਿਹੜੀ ਆ ਉਹਨਾਂ ਤੋਂ ਸੁਣੀ ਗਈ ਆ।
ਜੀ, ਤੇ ਛੋਟੇ ਛੋਟੇ ਬੱਚੇ ਵੀ ਇੱਥੇ ਪ੍ਰੀਖਿਆ ਦੇਣ ਪਹੁੰਚੇ ਸੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਨੇਕ ਉਪਰਾਲਾ ਉਹਨਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਉਸ ਨੂੰ ਸੁਧਾਰਨ ਦੇ ਵਿੱਚ ਕੰਮ ਆ ਸਕਦਾ ਹੈ?
ਹਾਂਜੀ, ਜਿਸ ਤਰ੍ਹਾਂ ਅੱਜ 5 ਸਾਲ ਤੋਂ ਲੈ ਕੇ ਬਹੁਤ ਸਾਰੇ ਬੱਚਿਆਂ ਨੇ ਭਰਵਾਂ ਹੁੰਗਾਰਾ ਦਿੱਤਾ ਆ ਅਤੇ ਉਹਨਾਂ ਨੇ ਪ੍ਰੀਖਿਆ ਦੇ ਵਿੱਚ ਸਹਿਯੋਗ ਦਿੱਤਾ ਆ ਅਤੇ ਉਹ ਆਏ ਨੇ, ਅਤੇ ਇਹ ਜਿਹੜਾ ਆ ਉਹਨਾਂ ਦੇ ਜਿਹੜੀ ਇੱਕ ਨੀਂਹ ਆ ਪੱਕੀ ਕਰਨ ਦੇ ਵਿੱਚ ਬਹੁਤ ਸਹਾਇਤਾ ਕਰੇਗਾ, ਕਿਉਂਕਿ ਜੇਕਰ ਅਸੀਂ ਹੁਣ ਤੋਂ ਹੀ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੋੜਾਂਗੇ ਤਾਂ ਹੀ ਉਹ ਜਾਣਨਗੇ ਕਿ ਸਾਡੇ ਜੋ ਵਡੇਰੇ ਹੋਏ ਆ ਉਹਨਾਂ ਦਾ ਕਿੰਨੀਆਂ ਕੁਰਬਾਨੀਆਂ ਨੇ ਅਤੇ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ ਅਤੇ ਆਪ ਹੀ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਫਿਰ ਤਾਂ ਹੀ ਉਹ ਸਿੱਖੀ ਦੇ ਨਾਲ ਜੁੜਨਗੇ ਅਤੇ ਕਿਸੇ ਵੀ ਗਲਤ ਰਾਹ ਨੂੰ ਅਪਣਾਉਣ ਤੋਂ ਗੁਰੇਜ਼ ਕਰਨਗੇ।
ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬੀਬੀ ਸਾਹਿਬ ਜੀ ਪਿੰਡ ਕੋਹਾਲਾ, ਜਿੱਥੇ ਕਿ ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ, ਬੱਚਿਆਂ ਦੀਆਂ ਪ੍ਰੀਖਿਆਵਾਂ ਲਈਆਂ ਗਈਆਂ ਨੇ, ਸਿੱਖ ਧਰਮ ਦੇ ਨਾਲ ਜੁੜੇ ਜੋ ਸਵਾਲ ਨੇ ਇਹਨਾਂ ਬੱਚਿਆਂ ਤੋਂ ਪੁੱਛੇ ਗਏ। RPD 24 ਦੀ ਟੀਮ ਇਸ ਦੀ ਸ਼ਲਾਘਾ ਕਰਦੀ ਹੈ ਕਿ ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਜਾ ਰਿਹਾ ਹੈ। ਅੱਜ ਦੇ ਸਮੇਂ ਦੇ ਵਿੱਚ ਸਮਾਜ 'ਚ ਕੀ ਕੁਝ ਹੋ ਰਿਹਾ ਹੈ, ਇਸ ਦੇ ਨਾਲ ਸਭ ਜਾਣੂ ਹੈ। ਬੁਰੀਆਂ ਆਦਤਾਂ ਦੇ ਨਾਲ ਲੋਕ ਲਗਾਤਾਰ ਜੁੜਦੇ ਜਾ ਰਹੇ ਨੇ, ਪਰ ਇਸ ਤਰੀਕੇ ਜੇ ਬੱਚਿਆਂ ਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਗੁਰੂ ਦੇ ਨਾਮ ਦੇ ਨਾਲ ਜੋੜੀਏ ਤੇ ਇਹ ਇੱਕ ਵੱਡਾ ਉਪਰਾਲਾ ਹੈ, ਬੱਚਿਆਂ ਦੀ ਜੋ ਜ਼ਿੰਦਗੀ ਆਉਣ ਵਾਲੇ ਸਮੇਂ ਦੇ ਵਿੱਚ ਸੁਧਰੇਗੀ। ਬੇਹੱਦ ਵੱਡਾ ਉਪਰਾਲਾ ਅੱਜ ਪਿੰਡ ਕੋਹਾਲਾ ਦੇ ਵਿੱਚ ਕੀਤਾ ਗਿਆ, ਜਿੱਥੇ ਸਾਡੀ ਟੀਮ ਪਹੁੰਚੀ ਹੈ ਤੇ ਇੱਥੇ ਸੰਸਥਾ ਦੇ ਨਾਲ ਵੀ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਦੱਸਿਆ ਗਿਆ ਕਿ ਕਿਸ ਤਰੀਕੇ ਬੱਚਿਆਂ ਨੂੰ ਗੁਰੂ ਦੇ ਨਾਂ ਦੇ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਜੋ ਨੇ ਉਹ ਇੱਥੇ ਕੀਤੀਆਂ ਜਾ ਰਹੀਆਂ ਤੇ ਪ੍ਰੀਖਿਆ ਅੱਜ ਲਈ ਗਈ ਹੈ, ਜਿਸ ਦਾ ਕਿ ਅਗਲੇ ਦਿਨ ਰਿਜ਼ਲਟ ਕੱਢਿਆ ਜਾਏਗਾ ਤੇ ਜਿਹੜਾ ਵੀ ਬੱਚਾ ਪਹਿਲੇ, ਦੂਸਰੇ ਜਾਂ ਤੀਸਰੇ ਸਥਾਨ ਤੇ ਆਏਗਾ, ਉਸ ਨੂੰ ਜਿਹੜਾ ਸਨਮਾਨਿਤ ਕੀਤਾ ਜਾਏਗਾ। ਅਜਿਹੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਸਾਡੇ ਚੈਨਲ RPD24 ਦੇ ਨਾਲ ਜੁੜੇ ਰਹੋ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।